ਦੋਸਤੋ, Kudrat Dairy Farm Dr Sukhchain Singh channel ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਦੋਸਤੋ, ਮੈਂ ਆਮ ਹੀ ਆਪਣੇ ਕਿਸਾਨ ਭਰਾਵਾਂ ਦੀ ਨੌਲੇਜ ਵਾਸਤੇ ਕਦੇ ਨਾ ਕਦੇ ਕੋਈ ਵੀਡੀਓ ਅਪਲੋਡ ਕਰਦੇ ਰਹੀਦਾ, ਜਦੋਂ ਕਦੇ ਕੇਸ ਤੇ ਜਾਈਦਾ, ਕੋਈ ਡਿਫਰੈਂਟ ਕੇਸ ਹੁੰਦਾ। ਸੋ ਦੋਸਤੋ, ਤੁਹਾਨੂੰ ਅੱਜ ਇੱਕ ਦਿਖਾਉਣੇ ਆ ਮੱਝ ਦਾ ਕੇਸ। ਇਹ ਜਿਹੜੀ ਮੱਝ ਸਾਡੇ ਕਿਸਾਨ ਭਰਾ ਦੇ ਕੋਲ, ਇਹ ਬਹੁਤ ਹੀ ਵਧੀਆ ਮੋਹਰਾ ਬਰੀਡ ਦੇ ਵਿੱਚ ਬਫੈਲੋ ਆ। ਸੋ ਡੇਢ ਕੁ ਮਹੀਨੇ ਦੀ ਸੂਈ ਏ, 12-13 ਲੀਟਰ ਦੁੱਧ ਦੇ ਦੇ ਰਹੀ ਆ। ਸੋ ਇਹਦਾ ਹੋਇਆ ਕਿ ਇਹਨੂੰ ਫੀਵਰ ਹੋਇਆ ਅੱਜ ਤੋਂ 5-7 ਦਿਨ ਪਹਿਲਾਂ ਫੀਵਰ ਹੋਇਆ। ਫੀਵਰ ਹੋਣ ਦੇ ਕਰਕੇ ਫੀਵਰ ਹੋਇਆ ਤੇ ਡਾਕਟਰ ਨੇ ਕਿਸੇ ਨੇ ਟ੍ਰੀਟਮੈਂਟ ਕਰ ਦਿੱਤਾ, ਫੀਵਰ ਠੀਕ ਹੋ ਗਿਆ ਇਹਦਾ, ਕੰਪਲੀਟ ਹੋ ਗਿਆ ਫੀਵਰ। ਬਾਕੀ ਉਸ ਤੋਂ ਬਾਅਦ ਇਹਨੇ ਕੋਈ ਚਾਰਾ ਚਾਹੇ ਇਹਨੇ ਕੋਈ ਫੀਡ ਵਗੈਰਾ ਨਹੀਂ ਲਈ। ਸੋ ਚਲੋ, ਕਈ ਵਾਰੀ ਕੀ ਹੁੰਦਾ ਕਿ ਆਪਾਂ ਨੂੰ, ਕਿਉਂਕਿ ਆਪਾਂ ਆਮ ਕਿਸਾਨ, ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਆਪਾਂ ਕਿਸ ਡਾਕਟਰ ਤੋਂ ਕਿਹੜਾ ਟ੍ਰੀਟਮੈਂਟ ਕਰਾਉਣਾ ਜਾਂ ਕਿੱਦਾਂ ਦਾ ਡਾਕਟਰ, ਕਿੱਦਾਂ ਦੀ ਉਹਦੀ ਕਾਬਲੀਅਤ ਹੈ। ਸੋ ਇਹ ਮੈਨੂੰ ਥੋੜ੍ਹਾ ਜਿਹਾ ਮਹਿਸੂਸ ਹੁੰਦਾ ਵੀ ਕਿਉਂਕਿ ਇਹ ਐਡੀ ਚੰਗੀ ਜਿਹੜੀ ਮੱਝ ਏ, ਮੈਕਸੀਮਮ ਲੱਖ 1.25 ਲੱਖ ਰੁਪਈਏ ਦੀ ਮੱਝ ਏ। ਸੋ ਇੱਕ ਤਾਂ ਇਹਨੂੰ 7-8 ਦਿਨ ਤੋਂ ਇਹ ਬਿਮਾਰ ਆ। ਸੋ ਦੋਸਤੋ, ਹੋਇਆ ਕਿ ਇਹਨੂੰ ਟੈਂਪਰੇਚਰ ਹੋਇਆ, ਟੈਂਪਰੇਚਰ ਠੀਕ ਆ, ਉਸ ਤੋਂ ਬਾਅਦ ਇਹ ਕੁਛ ਖਾ ਨਹੀਂ ਰਹੀ। ਜਦੋਂ ਵੀ ਕਦੇ ਤੁਸੀਂ ਕਿਸਾਨ ਭਰਾਵੋ ਆਪਣੇ ਘਰੇ ਵੀ ਪਸ਼ੂ ਰੱਖੇ ਹੋਏ ਆ, ਮੈਂ ਕਹਿੰਦਾ ਵੀ ਤੁਹਾਡੇ ਕੋਲ ਵੀ ਕਦੀ ਇੱਦਾਂ ਦੀ ਪ੍ਰੋਬਲਮ ਆਉਂਦੀ ਆ, ਤੁਸੀਂ ਉਹਨੂੰ ਆਪਣੇ ਘਰੇ ਇੱਦਾਂ ਗੈਸ ਕਰ ਸਕਦੇ ਹੋ। ਇਹਨੂੰ ਹੋਇਆ ਕਿ ਇਹ ਅੱਜ ਮੈਂ ਆਇਆ ਇਸ ਕੇਸ ਤੇ, ਡਾਇਗਨੋਸ ਇਹਦਾ ਕੀਤਾ ਹੈ ਕਿ ਇਹਦੇ ਫੇਫੜਿਆਂ ਦੇ ਵਿੱਚ, ਲੰਗਸ ਦੇ ਵਿੱਚ ਨੁਕਸ ਹੈਗਾ। ਉਹਦੇ ਮੈਂ ਤੁਹਾਨੂੰ 4-5 ਕਾਰਨ ਦੱਸਦਾ ਵੀ ਤੁਸੀਂ ਇੱਥੋਂ ਕਿੱਥੋਂ ਗੈਸ ਕਰੋਗੇ। ਪਹਿਲੀ ਗੱਲ ਤਾਂ ਇਹ ਬੈਠ ਨਹੀਂ ਰਹੀ। ਜਦੋਂ ਬੈਠਦੀ ਏ, ਜਦੀ ਖੜੀ ਹੋ ਜਾਂਦੀ ਏ, ਪੱਕੇ ਥਾਂ ਤੇ ਬਿਲਕੁਲ ਹੀ ਨਹੀਂ ਬੈਠਦੀ, ਕਿਉਂਕਿ ਜਦੋਂ ਇਹ ਬੈਠੂਗੀ ਇਹਨੂੰ ਸਾਹ ਨਹੀਂ ਆਉਣਾ। ਸੈਕਿੰਡ ਪਾਰਟ, ਜਿਹੜਾ ਇਹ ਸਾਹ ਲੈ ਰਹੀ ਏ ਬਿਲਕੁਲ ਖਿੱਚ ਕੇ ਲੈ ਰਹੀ ਏ, ਜਿਵੇਂ ਗਰਮੀ ਦੇ ਵਿੱਚ ਗਾਵਾਂ ਸਾਹ ਲੈਂਦੀਆਂ ਨੇ, ਘਰਕਦੀ ਪਈ ਏ। ਥਰਡ ਪਾਰਟ, ਕੁਛ ਖਾ ਨਹੀਂ ਰਹੀ। ਜਦੋਂ ਮਾੜਾ ਮੋਟਾ ਜਿਹਾ ਇਹਨੂੰ ਸਾਹ ਆਉਂਦਾ, ਥੋੜ੍ਹਾ ਬੜਾ ਚਾਰਾ ਜਿਹੜਾ ਮੂੰਹ 'ਚ ਪਾ ਲੈਂਦੀ ਏ। ਸੋ ਇੱਕ ਇਹਦੇ ਕਰਕੇ ਇਹਨੂੰ ਹੁਣ ਡੈਫੀਸ਼ੀਐਂਸੀ ਵੀ ਆਈ ਜਾਂਦੀ ਏ। ਲੱਤਾਂ ਦਾ ਜਿਹੜਾ ਇਹਦਾ ਬੈਲੈਂਸ ਏ, ਉਹ ਵੀ ਅਨਬੈਲੈਂਸ ਹੋ ਗਿਆ ਵੀ ਇਹ ਤਕਲੀਫ 'ਚ ਖੜਦੀ ਪਈ ਏ। ਇੱਕ ਇਹ ਐਦਾਂ ਮਹਿਸੂਸ ਕਰਦੀ ਪਈ ਜਿਵੇਂ ਸਟ੍ਰੈਸ ਹੋ ਗਈ ਇਹਨੂੰ, ਕਿਉਂਕਿ 5-7 ਦਿਨ ਤੋਂ ਇਹ ਤਕਲੀਫ 'ਚ, ਦਿਮਾਗ 'ਤੇ ਸਟ੍ਰੈਸ ਹੋਣ ਕਰਕੇ ਇਹਦਾ ਦੇਖਣ ਦਾ ਜਿਹੜਾ ਨਜ਼ਰੀਆ ਉਹ ਵੀ ਹੋਰ ਹੋ ਗਿਆ। ਸੋ ਇਹਦਾ ਹੁਣ ਅਸੀਂ ਟਰੀਟਮੈਂਟ ਕੀਤਾ। ਟਰੀਟਮੈਂਟ ਤਾਂ ਹੁਣ ਮੈਂ ਨਹੀਂ ਦੱਸਣਾ ਵੀ ਕੀ ਕੀਤਾ। ਸੋ ਇਹਦਾ ਹੁਣ ਅਸੀਂ ਟਰੀਟਮੈਂਟ ਕੀਤਾ, ਤੁਹਾਨੂੰ ਦਿਖਾਵਾਂਗੇ ਇਹਨੂੰ ਕੱਲ੍ਹ ਪਰਸੋਂ ਤੱਕ ਵੀ ਕਿੱਥੇ ਕੁ ਰਿਲੀਫ ਆਉਂਦੀ ਏ। ਤੁਸੀਂ ਵੀ ਇਸ ਗੱਲ ਦਾ ਧਿਆਨ ਰੱਖਿਓ, ਅੱਜ ਕੱਲ੍ਹ ਕੋਈ ਟੈਂਪਰੇਚਰ 105 ਜਾਂ 106 ਹੋਣ ਦਾ ਕੋਈ ਕਾਰਨ ਨਹੀਂ ਹੈਗਾ। ਇਨਵਾਇਰਮੈਂਟ, ਮੌਸਮ ਬਹੁਤ ਵਧੀਆ ਚੱਲ ਰਿਹਾ। ਜਦੋਂ ਵੀ ਤੁਹਾਡੀ ਕਿਸੇ ਗਾਂ ਜਾਂ ਮੱਝ ਨੂੰ 105-6 ਟੈਂਪਰੇਚਰ ਹੁੰਦਾ ਤਾਂ ਉਹਦਾ ਕੋਈ ਰੀਜ਼ਨ ਹੁੰਦਾ। ਉਹ ਰੀਜ਼ਨ ਜਿਹੜਾ ਸੀਗਾ, ਇਹ ਮੱਝ ਦੇ ਫੇਫੜਿਆਂ ਦੇ ਵਿੱਚ ਨੁਕਸ ਏ। ਸੋ ਵੇਖੋ, ਜੇ ਤਾਂ ਹੁਣ ਪਰਮਾਤਮਾ ਜੀ ਕਿਰਪਾ ਕਰਨ ਠੀਕ ਹੋ ਜੇ, ਮੇਰੀ ਤਾਂ ਕੋਸ਼ਿਸ਼ ਇਹ ਹੀ ਰਹਿੰਦੀ ਏ। ਸੋ ਮੈਂ ਤੁਹਾਡੇ ਨਾਲ ਗੱਲ ਇਹ ਤਾਂ ਸਾਂਝੀ ਕੀਤੀ ਏ ਕਿ ਤੁਹਾਡੇ ਵੀ ਕਦੇ ਪਸ਼ੂ ਨੂੰ ਇੰਨਾ ਫੀਵਰ ਹੋਵੇ, ਤੁਸੀਂ ਵੀ ਉਹਦੇ ਵਾਸਤੇ ਮਤਲਬ ਕਿ ਜ਼ਰੂਰ ਇਹ ਆਪਦੇ ਡਾਕਟਰ ਸਾਹਿਬ ਨੂੰ, ਆਪਦੇ ਵਟਨੇਰੀਅਨ ਨੂੰ ਪੁੱਛਣਾ ਵੀ ਇਹਨੂੰ ਫੀਵਰ ਹੋਇਆ ਕਿਉਂ, ਰੀਜ਼ਨ ਕਾਰਨ ਕੀ ਏ। ਸੋ ਪਰਮਾਤਮਾ ਕਰੇ ਕਿ ਮੱਝ ਠੀਕ ਹੋ ਜਾਵੇ। ਸੋ ਇਹਦੀ ਤੁਹਾਨੂੰ ਅਗਲੀ ਵੀਡੀਓ ਵੀ ਅਪਲੋਡ ਕਰਾਂਗੇ ਵੀ ਇਹ ਅੱਜ ਮੈਨੂੰ ਲੱਗਦਾ ਹੈ ਵੀ ਕੱਲ੍ਹ ਤੱਕ ਬਹੁਤ ਠੀਕ ਹੋ ਜਾਏਗੀ। ਮੈਂ ਇਹਦੀ ਰਿਪੋਰਟ ਵੀ ਕਰਾਈ ਹੈ, HB ਵੀ 8 ਗ੍ਰਾਮ ਇਹਦੇ 'ਚ। ਚਲੋ ਕੰਮ ਚੱਲ ਜਾਊਗਾ। ਸੋ ਦੋਸਤੋ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ thank you so much.